ਦੋ ਖਿਡਾਰੀਆਂ ਦਾ ਲੱਗਿਆ ਹੋਇਆ ਹੈ। ਟੱਕਰ ਵੇਖਣ ਯੋਗ ਹੈ। ਮੇਲਾ ਬੱਲਾਂ ਦੇ ਵਿੱਚ ਚੱਲਦਾ ਹੈ ਤੇ ਪੁਆਇੰਟ ਕਸ਼ਮੀਰ ਘਰਾਚੋਂ ਦਾ ਫੈਸਲਾ ਜਾਫੀ ਦਾ ਹੈ। ਸੱਠ ਲੱਖ ਲਾਇਆ ਤੇਰਾਂ ਦੀ ਮਸ਼ੇਰੀ ਤੇ, ਸਾਲ ਨੂੰ ਕਰੋੜ ਪੱਕਾ ਪੱਟ ਤੇ ਪਿਆ। ਘੋੜੀਆਂ ਦਾ ਸ਼ੌਕੀ ਗੱਡੀਆਂ ਤੇ ਚੜ੍ਹੇ ਨਾ, ਪਰ ਚੜ੍ਹਿਆ ਇਹ ਕੱਲੀ ਕੱਲੀ ਅੱਖ ਤੇ ਪਿਆ। ਇਹ ਗੁੱਡੂ ਸਿੰਘ ਕਲੇਰ ਦਾ ਪੁੱਤ ਹੈ, ਇਹ ਰਾਏ ਢਾਣੇ ਵਾਲਾ ਚਰਨ ਕਲੇਰ ਹੈ, ਇਹ ਬਿੱਟੂ ਦੁਗਾਲ ਦੇ ਪਿੰਡਾਂ ਦਾ ਹੈ। ਆਹ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਧੱਕੇ ਸਲੇਮ ਗੜੀਆਂ ਦੇ ਚੜ ਗਿਆ, ਆਹ ਜ਼ੋਰ ਲੱਗਿਆ ਹੋਇਆ ਹੈ। ਬੱਲਾਂ ਦੇ ਵਿੱਚ ਕਹਿੰਦੇ ਅਵਤਾਰ ਨੇ ਚਰਨ ਕਲੇਰ ਨੂੰ ਜੱਫਾ ਲਾ ਦਿੱਤਾ ਹੈ। ਪੁਆਇੰਟ ਇਸ ਵੇਲੇ ਮੇਰੇ ਵੀਰੋ ਸਲੇਮਗੜ੍ਹ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਇਧਰ ਸਾਡਾ ਵੀਰ ਹੈ ਜਿਹਨੇ ਆਪਣੇ ਜੁੱਸੇ ਤੇ ਫੋਟੋ ਸ਼ਬਦੀਪ ਦੀ ਖਣਵਾਈ ਹੈ। ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ। ਬਹੁਤ ਆਈਆਂ ਜੱਗ ਤੇ ਆਵਾਜ਼ਾਂ ਸੱਜਣਾ, ਗੱਭਰੂ ਦੇ ਚਿਹਰੇ ਉੱਤੇ ਨੂਰ ਦੱਸਦਾ, ਉਹਦਾ ਉੱਠ ਗਿਆ ਜਵਾਨੀ 'ਚ ਜਨਾਜ਼ਾ ਸੱਜਣਾ। ਮੂਸੇ ਵਾਲੀਆ ਫੇਰ ਆ ਗਿਆ। ਜਿਨ੍ਹਾਂ ਜਿਨ੍ਹਾਂ ਨੂੰ ਇਸ ਗੱਲ ਦੀ ਖੁਸ਼ੀ ਹੈ, ਇੱਕ ਵਾਰੀ ਬਾਪੂ ਬਲਕੌਰ ਸਿੰਘ ਦੇ ਲਈ, ਮਾਤਾ ਚਰਨ ਕੌਰ ਦੇ ਲਈ ਪੰਜਾਬੀ ਵੀਰੋ ਤਾੜੀਆਂ ਜ਼ੋਰਦਾਰ ਮਾਰ ਦਿਓ। ਆਹ ਮੂਸੇ ਵਾਲਾ ਫੇਰ ਆ ਗਿਆ। ਅੱਜ ਫਿਰ ਉਸ ਘਰ ਦੇ ਵਿੱਚ ਪ੍ਰਮਾਤਮਾ ਨੇ ਖੁਸ਼ੀਆਂ ਲਿਆਂਦੀਆਂ ਮੇਰੇ ਵੀਰੋ। ਉਹ ਨੀਲੀ ਛੱਤ ਵਾਲੇ ਦੇ ਘਰ ਦੇ ਵਿੱਚ ਦੇਰ ਹੋ ਸਕਦੀ ਹੁੰਦੀ ਹੈ, ਪਰ ਕਦੇ ਅੰਧੇਰ ਨਹੀਂ ਹੁੰਦਾ। ਆਹ ਗੁਰਦੀਪ ਸਲੇਮਗੜੀਆ ਉੱਡ ਗਿਆ ਤੇ ਪੁਆਇੰਟ ਕਹਿੰਦੇ ਸਲੇਮਗੜ੍ਹ ਦੀ ਟੀਮ ਦੇ ਲਈ ਕਰ ਗਿਆ। ਅਗਲੀ ਕਬੱਡੀ ਭੋਲੇ ਦੀ, ਬੋਲ ਸਾਡੇ ਗੁਰਵਿੰਦਰ ਦੇ।
ਲਓ ਭੋਲਾ ਧਨੌਰੀ ਵਾਲਾ ਹੋਰਿਆ ਪੁਆਧ ਵਾਲਾ ਕਬੱਡੀ ਪਾ ਰਿਹਾ। ਆਓ ਸਾਹਮਣੇ ਤਾੜੀਆਂ ਮਾਰ ਦਿਓ, ਬੱਲੇ ਨਹੀਂ ਰਿਸਾ। ਵਾਹ ਓਏ ਮੁੰਡਿਆ, ਐਨ ਮੁੰਡੇ ਨੇ ਝੋਟੀ ਦਾ ਜੱਫਾ ਲਾ ਦਿੱਤਾ। ਬਰਸਾਲਪੁਰ ਤੇ ਝਨੇੜੀ ਪਹਿਲਾ ਸੈਮੀਫਾਈਨਲ ਖੇਡਿਆ ਜਾਵੇਗਾ। ਬਰਸਾਲਪੁਰ ਤੇ ਝਨੇੜੀ ਇਹ ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਜਿੱਥੇ ਕਿ ਬਰਸਾਲਪੁਰ ਤੇ ਝਨੇੜੀ ਦੋਵੇਂ ਟੀਮਾਂ ਆ ਜਾਣ, ਜਿਹੜੀ ਜਿੱਤੂਗੀ ਉਹ ਧੂਰੀ ਦੇ ਨਾਲ ਖੇਡੂਗੀ।
ਬਰਸਾਲਪੁਰ ਤੇ ਝਨੇੜੀ ਪਿੰਡ ਦੀਆਂ ਟੀਮਾਂ ਨੂੰ ਬੇਨਤੀ ਹੈ, ਦੋਨੋਂ ਟੀਮਾਂ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਪੁੱਜਣ ਇਸ ਤੋਂ ਅਗਲੇ ਮੈਚ ਦੇ ਲਈ। ਗੁਰਵਿੰਦਰ ਨਨਿਉਲਾ ਸਾਡਾ ਵੀਰ ਹੈ। ਗੁਰਵਿੰਦਰ ਕਹਿੰਦਾ ਵੀ ਸਾਡੀ ਭੈਣ ਹਰਮਨਪ੍ਰੀਤ ਕੌਰ ਮੇਰੇ ਵੀਰੋ ਜ਼ਿੰਦਗੀ ਦੀ ਕਾਮਯਾਬੀ ਦੇ ਲਈ ਕੈਨੇਡਾ ਚਲੀ ਗਈ ਸੀਗੀ, ਪਰ ਗੁਰਵਿੰਦਰ ਸਿੰਘ ਜਿੱਥੇ ਭਰਾ ਦੀ ਯਾਦ ਆਉਂਦੀ ਹੋਵੇ ਉੱਥੇ ਕੈਨੇਡਾ ਕੁਝ ਨਹੀਂ ਕਰ ਸਕਦਾ ਹੁੰਦਾ।
ਓ ਇੱਧਰ ਆ ਜਾ।
ਗੁਰਵਿੰਦਰ ਕਹਿੰਦਾ ਭੈਣ ਨੇ ਕੈਨੇਡਾ ਦੇ ਵਿੱਚ ਦਿਲ ਨਹੀਂ ਲਾਇਆ ਕਿ ਵੀਰ ਦਾ ਵਿਆਹ ਹੈ ਤੇ ਸਾਡੀ ਭੈਣ ਹਰਮਨਪ੍ਰੀਤ ਕੌਰ ਕੈਨੇਡਾ ਛੱਡ ਕੇ ਪੰਜਾਬ ਵਾਪਸ ਆ ਗਈ ਹੈ ਕਿ ਰੱਖੜੀ ਦੇ ਦਿਨ ਲੋਕਾਂ ਭੈਣ ਦੇ ਪਿਆਰ ਨੂੰ ਉੱਥੇ ਕੀ ਕੋਈ ਜਾਣਦਾ ਦੀਵਾਲੀ ਦੇ ਤਿਉਹਾਰ ਨੂੰ, ਡਰਦਾ ਨਾ ਘਰ ਵਿੱਚ ਆ ਕੇ ਕੋਈ ਵਾਲੇ। ਕੈਨੇਡਾ ਛੱਡ ਕੇ ਇੰਡੀਆ ਵਾਪਸ ਆ ਗਈ ਹੈ ਵੀ ਭਰਾ ਦਾ ਵਿਆਹ ਕਰਨਾ ਹੈ। ਲੈ ਵੀ ਗੁਰਵਿੰਦਰ।